ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ 15 ਅਗਸਤ ਨੂੰ ਆਜ਼ਾਦੀ ਦਿਵਸ ਮਨਾਇਆ ਜਾਂਦਾ ਹੈ ਅੱਜ 3 ਅਗਸਤ ਹੋ ਗਈ ਹੈ ਤੇ ਮੈਂ ਤਕਰੀਬਨ ਦਸਕ ਪਾਟ 15 ਅਗਸਤ ਤੱਕ ਲੈ ਕੇ ਆਉਣੇ ਅਸੀਂ ਕਿਵੇਂ ਗੁਲਾਮਾਂ ਸਾਨੂੰ ਕੀ ਆਜ਼ਾਦੀ ਚਾਹੀਦੀ ਹੈ ਇਵਿਸ਼ੇ ਹੋਣਗੇ ਇਹਨਾਂ ਪਾਠਾਂ ਦੇ ਵਿੱਚ ਜਿਹੜਾ ਅੱਜ ਦਾ ਵਿਸ਼ਾ ਹੈ ਇਹਨੂੰ ਧਿਆਨ ਦੇ ਨਾਲ ਜਰੂਰ ਸੁਣਿਓ ਸਾਡੇ ਭਾਰਤ ਨੂੰ ਸਭ ਤੋਂ ਪਹਿਲਾਂ ਮੁਸਲਮਾਨਾਂ ਨੇ ਗੁਲਾਮ ਬਣਾ ਕੇ ਰੱਖਿਆ ਬਹੁਤ ਲੰਬਾ ਸਮਾਂ ਉਦੋਂ ਬਾਅਦ ਵਿੱਚ ਅੰਗਰੇਜ਼ੀ ਹਕੂਮਤ ਯਾਨੀ ਕਿ ਅੰਗਰੇਜ਼ਾਂ ਨੇ ਭਾਰਤ ਨੂੰ ਗੁਲਾਮ ਬਣਾ ਕੇ ਰੱਖਿਆ 1947 ਦੇ ਵਿੱਚ ਦੇਸ਼ ਆਜ਼ਾਦ ਹੁੰਦਾ ਹੈ ਅੰਗਰੇਜ਼ ਭਾਰਤ ਛੱਡ ਕੇ ਚਲੇ ਗਏ ਇੱਥੋਂ ਮੈਂ ਸ਼ੁਰੂਆਤ ਕਰੂੰਗਾ ਅੱਜ ਦਾ ਜਿਹੜਾ ਵਿਸ਼ਾ ਹੈ ਉਹ ਇਹ ਹੈ ਵੀ ਸਭ ਤੋਂ ਵੱਧ ਗੁਲਾਮ ਅਸੀਂ ਨਸ਼ਿਆਂ ਦੇ ਹੋ ਚੁੱਕੇ ਹਾਂ ਔਰ ਇਹ ਨਸ਼ਿਆਂ ਦੀ ਗੁਲਾਮੀ ਸਾਡੇ ਗਲ ਵਿੱਚ ਕੌਣ ਪਾ ਰਿਹਾ ਹੈ ਇਹਨੂੰ ਸੀਰੀਅਸ ਹੋ ਕੇ ਸੁਣਿਓ ਜਿਹੜੇ ਪਾਕਿਸਤਾਨ ਦੇ ਲੋਕ ਇਹ ਕਹਿੰਦੇ ਆ ਕਿ ਸਾਡੀ ਸਿੱਖਾਂ ਦੇ ਨਾਲ ਭਾਈਚਾਰਕ ਸਾਂਝ ਹੈ ਪਹਿਲਾਂ ਉਹਨਾਂ ਨੂੰ ਇਹ ਬੇਨਤੀ ਹੈ ਜਿਹੜੇ ਕਹਿੰਦੇ ਨੇ ਅਸੀਂ ਪਾਕਿਸਤਾਨੀਆਂ ਦੇ ਨਾਲ ਭਾਈਚਾਰਕ ਸਾਂਝ ਰੱਖਣੀ ਹੈ ਪਾਕਿਸਤਾਨੀ ਕਹਿੰਦੇ ਨੇ ਅਸੀਂ ਪੰਜਾਬੀਆਂ ਦੇ ਨਾਲ ਭਾਈਚਾਰਕ ਸਾਂਝ ਰੱਖਣੀ ਹੈ ਇਹ ਧਿਆਨ ਦੇ ਨਾਲ ਦੋਨੇ ਹੀ ਸੁਣ ਲਿਓ ਛਾੜੇ ਸਿੱਖ ਗੁਰੂ ਸਾਹਿਬਾਨਾਂ ਤੇ ਅਤਿਆਚਾਰ ਸਭ ਤੋਂ ਵੱਧ ਕਿਹਨੇ ਕੀਤਾ ਔਰੰਗਜ਼ੇਬ ਨੇ ਮੁਸਲਮਾਨ ਕਮਿਊਨਿਟੀ ਨੇ ਕੋਈ ਸ਼ੱਕ ਹੈ ਇਹਦੇ ਵਿੱਚ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਸ਼ਹੀਦ ਹੁੰਦੇ ਨੇ ਗੁਰੂ ਤੇਗ ਬਹਾਦਰ ਪਾਤਸ਼ਾਹ ਸ਼ਹੀਦ ਹੁੰਦੇ ਆ ਗੁਰੂ ਪਾਸ਼ਾ ਦੇ ਚਾਰ ਸਹਿਬਜ਼ਾਦੇ ਸ਼ਹੀਦ ਹੁੰਦੇ ਆ ਖਾਨ ਸਿੰਘਾਂ ਦੀਆਂ ਸ਼ਹੀਦੀਆਂ ਹੁੰਦੀਆਂ ਨੇ ਗੁਲਾਮ ਬਣਾ ਕੇ ਰੱਖਿਆ ਜਾਂਦਾ ਹੈ ਮੁਸਲਮਾਨਾਂ ਵੱਲੋਂ ਪੰਜਾਬ ਦੇ ਸਿੱਖਾਂ ਨੂੰ ਪੂਰੇ ਭਾਰਤ ਨੂੰ ਕੋਈ ਸ਼ੱਕ ਹੈ ਹੁਣ ਜਿਹੜੇ ਪਾਕਿਸਤਾਨੀ ਇਹ ਕਹਿੰਦੇ ਆ ਕਿ ਸਾਡੀ ਭਾਈਚਾਰਕ ਸਾਂਝ ਹੈ ਪੰਜਾਬ ਦੇ ਨਾਲ ਸਾਡਾ ਪਿਆਰ ਹੈ ਸਾਡਾ ਨੌ ਮਾਤਰਾ ਰਿਸ਼ਤਾ ਹੈ 47 ਵੇਲੇ ਵੰਡ ਦੇ ਵਿੱਚ ਅਸੀਂ ਵਿਛੜ ਗਏ ਇਹ ਗੱਲਾਂ ਕਰਦੇ ਆ ਹੁਣ ਮੈਂ ਜਿਹੜੀ ਨਸ਼ਿਆਂ ਦੀ ਗੁਲਾਮੀ ਦੀ ਗੱਲ ਕਰਨ ਲੱਗਾ ਉਹਦੇ ਵੱਲ ਥੋੜਾ ਜਿਹਾ ਧਿਆਨ ਦੇ ਸਭ ਤੋਂ ਵੱਧ ਨਸ਼ਾ ਜਿਹੜਾ ਚਿੱਟਾ ਸਮਾਇਕ ਹੇਰੋਇਨ ਉੱਥੋਂ ਆਉਂਦੀ ਹੈ ਉਹ ਪਾਕਿਸਤਾਨ ਤੋਂ ਆ ਰਹੀ ਹੈ ਪੰਜਾਬ ਦੇ ਵਿੱਚ ਆ ਰਹੀ ਹੈ ਤੇ ਜੇ ਇਹਨਾਂ ਪਾਕਿਸਤਾਨੀਆਂ ਨੂੰ ਪੰਜਾਬ ਦੇ ਨਾਲ ਪੰਜਾਬ ਦੇ ਲੋਕਾਂ ਨਾਲ ਇੰਨੀ ਹਮਦਰਦੀ ਹੈ ਭਾਈਚਾਰਕ ਸਾਂਝ ਦੀ ਗੱਲ ਕਰਦੇ ਆ ਫਿਰ ਪੰਜਾਬੀਆਂ ਨੂੰ ਨਸ਼ੇੜੀ ਕਿਉਂ ਬਣਾ ਰਹੇ ਨੇ ਇਹ ਸਵਾਲ ਹੈ ਬਹੁਤ ਵੱਡਾ ਜਦੋਂ ਵੀ ਕੋਈ ਗੱਲ ਚੱਲੇ ਨਾ ਧਰਮ ਦੀ ਮਜਬੂਤੀ ਉਦੋਂ ਸਭ ਤੋਂ ਵੱਧ ਇਹ ਨੇੜਤਾ ਜਿਹੜੇ ਸਾਡੇ ਪੰਜਾਬੀ ਦਾ ਸਿੱਖ ਨੇ ਕਹਿਣਗੇ ਸਾਡੇ ਪਾਕਿਸਤਾਨੀਆਂ ਦੇ ਨਾਲ ਬੜੇ ਗੂੜੇ ਰਿਸ਼ਤੇ ਨੇ ਬੜੀ ਮੁਹੱਬਤ ਹੈ ਜਿਹੜੇ ਸ਼ਾਇਰ ਨੇ ਉਰਦੂ ਦੇ ਜਾਂ ਸ਼ੈਰੋ ਸ਼ੈਰੀ ਉਰਦੂ ਦੇ ਵਿੱਚ ਕੀਤੀ ਜਾਂਦੀ ਹੈ ਤੇ ਉਦੋਂ ਇਹ ਮਿਰਜ਼ਾ ਗਾਲ ਬਣ ਕੇ ਬਹਿ ਜਿੰਨੇ ਮੈਂ ਬੱਬੂ ਮਾਨ ਵਿੱਚ ਛੜ ਜਾਂਦਾ ਛੁਰਲੀਆਂ ਕਈ ਵਾਰੀ ਕਿ ਮੇਰੀ ਤੁਲਨਾ ਤੁਸੀਂ ਗਾਲ ਬਨਣ ਕਰਿਆ ਕਰ ਉਦਾਂ ਦੇ ਸਾਡੇ ਲੋਕ ਐ ਪੰਜਾਬੀ ਜਿਹੜੇ ਇਹ ਕਹਿੰਦੇ ਆ ਜੇ ਪਾਕਿਸਤਾਨੀਆਂ ਨੂੰ ਮੁਸਲਮਾਨ ਕਮਿਊਨਿਟੀ ਨੂੰ ਸਿੱਖਾਂ ਦੇ ਨਾਲ ਇੰਨੀ ਅਮਦਰਦੀ ਹੈ ਫਿਰ ਜਿਹੜਾ ਨਸ਼ਾ ਪੰਜਾਬ ਦੇ ਵਿੱਚ ਪਾਕਿਸਤਾਨ ਤੋਂ ਆ ਰਿਹਾ ਉਹ ਕਿਉਂ ਆ ਰਿਹਾ ਕਦੇ ਸੋਚਣਗੇ ਉਹ ਜਾਂ ਸਾਡੇ ਪੰਜਾਬ ਦੇ ਲੋਕ ਸੋਚਣਗੇ ਵੀ ਜਿਹੜਾ ਨਸ਼ਾ ਪਾਕਿਸਤਾਨ ਤੋਂ ਆ ਰਿਹਾ ਉਹ ਪੰਜਾਬ ਦੇ ਵਿੱਚ ਹੀ ਕਿਉਂ ਆ ਰਿਹਾ ਖੋਰ ਵੀ ਬਾਰਡਰ ਲੱਗਦੇ ਨੇ ਭਾਰਤ ਦੇ ਲਈ ਪਾਕਿਸਤਾਨ ਤੋਂ ਉਧਰ ਕਿਉਂ ਨਹੀਂ ਆ ਰਿਹਾ ਕੇਵਲ ਪਾਕਿਸਤਾਨ ਵਿੱਚ ਕਿਉਂ ਆ ਰਿਹਾ ਇਹ ਬਹੁਤ ਗਹਿਰਾਈ ਵਾਲੀਆਂ ਡੂੰਘੀਆਂ ਰਮਝਾਨ ਹੈ ਜੇ ਤੁਸੀਂ ਸਮਝੋਗੇ ਤਾਂ ਇੱਕ ਉਦਾਹਰਨ ਦੇਣੀ ਹੈ ਜਦੋਂ ਗੁਰੂ ਤੇਗ ਬਹਾਦਰ ਸਾਹਿਬ ਪਾਸ਼ਾ ਦੀ ਸ਼ਹਾਦਤ ਹੁੰਦੀ ਹੈ ਉਦੋਂ ਫਤਵਾ ਕੌਣ ਸੁਣਾਉਂਦਾ ਹੈ ਔਰੰਗਜ਼ੇਬ ਤੇ ਜਦੋਂ ਗੁਰੂ ਅਰਜਨ ਦੇਵ ਪਾਸ਼ਾ ਦੀ ਸ਼ਹਾਦਤ ਹੁੰਦੀ ਹੈ ਉਦੋਂ ਫਤਵਾ ਕੌਣ ਸੁਣਾਉਂਦਾ ਹੈ ਜਹਾਂਗੀਰ ਉਹਦੇ ਪਿੱਛੇ ਸ਼ੇਖ ਕੌਣ ਨੇ ਮੁਸਲਮਾਨ ਮਜਵੀ ਈਰਖਾ ਦੇ ਵਿੱਚ ਸੜਨ ਵਾਲੇ ਪੈਰੋਕਾਰ ਕੌਣ ਨੇ ਇਨਾਮ ਦਾ ਇਤਿਹਾਸ ਤੁਸੀਂ ਪੜਿਆ ਕਰੋ ਪਰ ਮੈਂ ਜਲਦੀ ਜੀ ਗੱਲ ਕਰ ਰਿਹਾ ਮਜਵੀ ਈਰਖਾ ਖਾਤਰ ਗੁਰੂ ਅਰਜਨ ਦੇਵ ਪਾਸ਼ਾ ਦੀ ਸ਼ਹਾਦਤ ਹੁੰਦੀ ਹੈ ਤੁਹਾਨੂੰ ਬਤਾਉਣਾ ਇਜਾਜ਼ਤ ਦੀ ਸ਼ਰਧ ਦੇ ਮੁਤਾਬਕ ਸ਼ਹੀਦ ਕੀਤਾ ਜਾਂਦਾ ਹੈ ਗੁਰੂ ਅਰਜਨ ਦੇਵ ਸਾਹਿਬ ਨੂੰ ਉਹ ਸ਼ਰਧ ਹੀ ਹੁੰਦੀ ਹੈ ਵੀ ਇੱਕ ਵੀ ਤੁбка ਖੂਨ ਦਾ ਧਰਤੀ ਤੇ ਡਿਗਣਾ ਨਹੀਂ ਚਾਹੁੰਦਾ ਜਿਹਨੂੰ ਸ਼ਹੀਦ ਕੀਤਾ ਜਾਣਾ ਇਹ ਉਹਨਾਂ ਦੀ ਸ਼ਰਧ ਸੀ ਇਹ ਅਤਿਆਚਾਰ ਕਿਸ ਨੇ ਕੀਤਾ ਜੀ ਇਹ ਮੁਸਲਮਾਨ ਕਮਿਊਨਿਟੀ ਨੇ ਕੀਤਾ ਤੇ ਅੱਜ ਅਸੀਂ ਫੇਰ ਜਾਰੀ ਉਹਨਾਂ ਦੇ ਨਾਲ ਬਾਰੇ ਆ ਜਿਹੜੇ ਖਾਲਸਤਾਨੀ ਨੇ ਤੇ ਇਹਨਾਂ ਦੀ ਮੂਵਮੈਂਟ ਕਿੱਥੋਂ ਚੱਲਦੀ ਹੈ ਪਾਕਿਸਤਾਨ ਤੋਂ ਚੱਲਦੀ ਹੈ ਕੌਣ ਚਲਾਉਂਦਾ ਆਈਐਸਆਈ ਕਿਉਂ ਚਲਾ ਰਹੇ ਨੇ ਸੇਖ ਕੌਮ ਨੂੰ ਬਰਬਾਦ ਕਰਨ ਵਾਸਤੇ ਹੁਣ ਜਿਹੜੀ ਅੰਦਰ ਵੱੜ ਕੇ ਅੰਦਰੂਨੀ ਤੌਰ ਤੇ ਸੇਖ ਕੌਮ ਖਤਮ ਕਰਨੀ ਆ ਉਹ ਨਸ਼ਿਆਂ ਦੇ ਨਾਲ ਕਰਨੀ ਹੈ ਤੇ ਇਹਨੂੰ ਸਮਝਣ ਵਾਲੇ ਸਮਝ ਜਾਣਗੇ ਜਿਹੜੇ ਬੇਵਕੂਫ ਨੇ ਉਹ ਗਾਲਾਂ ਗੋਲਾਂ ਕੱਢ ਕੇ ਮਨ ਹਲਕਾ ਕਰ ਲੈਣਗੇ ਜਿਹੜਾ ਅੱਜ ਦਾ ਮੇਰਾ ਵਿਸ਼ਾ ਹੈ ਜੇ ਮੈਂ ਜਵਾਬ ਚਾਹੁੰਨਾ ਜਿਹੜੇ ਬੰਦੇ ਕਹਿੰਦੇ ਸਾਡੀ ਪਾਕਿਸਤਾਨੀਆਂ ਨਾਲ ਮੁਸਲਮਾਨ ਕਮਿਊਨਿਟੀ ਦੇ ਨਾਲ ਭਾਈਚਾਰਕ ਸਾਂਝ ਹੈ ਕੀ ਜਵਾਬ ਦੇਣਗੇ ਜੇ ਭਾਈਚਾਰਕ ਸਾਂਝ ਹੈ ਇੰਨੀ ਹਮਦਰਦੀ ਹੈ ਪੰਜਾਬ ਦੇ ਨਾਲ ਸਿੱਖ ਕੌਮ ਦੇ ਨਾਲ ਫਿਰ ਪਾਕਿਸਤਾਨ ਤੋਂ ਨਸ਼ਾ ਪੰਜਾਬ ਵਿੱਚ ਕਿਉਂ ਆ ਰਿਹਾ ਹੈ ਤੇ ਜਿਨ੍ਹਾਂ ਦੇ ਕੋਲ ਨਸ਼ਾ ਆ ਰਿਹਾ ਉਹ ਗਾਹਾਂ ਨਸ਼ਾ ਸਪਲਾਈ ਕਰਦੇ ਨੇ ਉਹ ਪੰਜਾਬੀ ਨੇ ਉਹ ਸਿੱਖ ਨੇ ਕਿ ਉਹਨਾਂ ਨੂੰ ਕੋਈ ਆਪਣੇ ਇਤਿਹਾਸ ਬਾਰੇ ਪਤਾ ਹੈ? ਪਸ਼ੋਕੜ ਬਾਰੇ ਪਤਾ ਹੈ? ਵਿਸਾਨੂ ਕਲਾਮ ਸਭ ਤੋਂ ਪਹਿਲਾਂ ਮੁਸਲਮਾਨਾਂ ਨੇ ਬਣਾ ਕੇ ਰੱਖਿਆ ਸੀ। ਇਹ ਪਤਾ ਕਿਸੇ ਨੂੰ? ਮੁਸਲਮਾਨਾਂ ਤੋਂ ਆਜ਼ਾਦ ਕਰਾਉਣ ਵਾਸਤੇ ਸਾਡੇ ਦੇਸ਼ ਨੂੰ ਸਾਡੇ ਗੁਰੂ ਸਹਿਬਾਨ ਨੇ 14 ਜੰਗਾਂ ਲੜੀਆਂ। ਕੱਲੇ ਗੁਰੂ ਕਨਗੀਦਰ ਸੱਚੇ ਪਾਤਸ਼ਾਹ ਨੇ 4 ਜੰਗਾਂ, ਗੁਰੂ ਹਰਗੋਬਿੰਦ ਪਾਤਸ਼ਾਹ ਨੇ ਲੜੀਆਂ। ਬਾਬਾ ਬੰਦਾ ਸਿੰਘ ਬਹਾਦਰ ਵਰਗੇ ਹੁੰਦੇ ਆ। ਉਹਨਾਂ ਨੇ ਜੰਗਾਂ ਲੜੀਆਂ। ਇਹ ਹਾਲੇ ਸਾਨੂੰ ਸਮਝ ਨਹੀਂ ਆ ਰਹੀ ਅਸੀਂ ਕਿਹੜੀ ਭਾਈਚਾਰਕ ਸਾਂਝ ਦੀ ਗੱਲ ਕਰਦੇ ਹਾਂ ਸਭ ਤੋਂ ਵੱਧ ਇਹ ਮੁਸਲਮਾਨ ਕਮਿਊਨਿਟੀ ਦੇ ਲੋਕ ਹਿੰਦੂ ਜਾਂ ਸਿੱਖ ਕੁੜੀਆਂ ਨੂੰ ਬਗੜਾ ਲਾ ਕੇ ਗੁੰਮਰਾਹ ਕਰਕੇ ਲਾਲਚ ਦੇ ਕੇ ਮੈਰਿਜਾਂ ਕਰਾ ਰਹੇ ਨੇ ਧਰਮ ਪਰिवਰਤਨ ਕਰਾ ਰਹੇ ਨੇ ਮੈਂ ਜਿਹੜੀ ਅੱਜ ਦੀ ਗੱਲ ਕੀਤੀ ਹੈ ਨਾ ਅਜ ਦੇ ਪਾਰਟ ਵਿੱਚ ਇਹ ਕੀਤੀ ਹੈ ਵੀ ਅਸੀਂ 15 ਅਗਸਤ ਆਜ਼ਾਦੀ ਦਿਵਸ ਮਨਾਉਨੇ ਤੇ ਅੱਜ ਇਹ ਪਹਿਲਾ ਵਿਸ਼ਾ ਪਹਿਲਾ ਪਾਰਟ ਹੈ ਵੀ ਸਭ ਤੋਂ ਵੱਧ ਗੁਲਾਮ ਸਾਨੂੰ ਨਸ਼ਿਆਂ ਨੇ ਬਣਾਇਆ ਹੋਇਆ ਅਸੀਂ ਨਸ਼ੇ ਦੇ ਗੁਲਾਮ ਜਿਹੜਾ ਬੰਦਾ ਨਸ਼ੇੜੀ ਬਣ ਗਿਆ ਨਾ ਉਹ ਦਰਦ-ਦਰ ਤੇ ਮੰਗਦਾ ਫਿਰਦਾ ਹੈ ਚੋਰੀਆਂ ਕਰਦਾ ਫਿਰਦਾ ਹੈ ਉਹਨੇ ਆਪਣੀ ਇੱਜ਼ਤ ਤੱਕ ਨਿਲਾਮ ਕਰ ਦਿੱਤੀ ਨਸ਼ਾ ਕਰਨ ਵਾਲੇ ਨਸ਼ੇੜੀ ਨੇ ਇਹ ਸਚਾਈ ਹੈ ਹਕੀਕਤ ਹੈ ਸਭ ਤੋਂ ਪਹਿਲੀ ਆਜ਼ਾਦੀ ਅਸੀਂ ਨਸ਼ਿਆਂ ਤੋਂ ਚਾਹੁੰਦੇ ਹਾਂ ਨਸ਼ਾ ਖਤਮ ਕਰਨਾ ਚਾਹੁੰਦੇ ਆ ਤੇ ਅਸੀਂ ਕਹਿੰਦੇ ਆ ਪੰਜਾਬ ਨੂੰ ਨਸ਼ਾ ਮੁਕਤ ਕਰਨਾ ਤੇ ਜਿਹੜੇ ਮੁਸਲਮਾਨ ਪਾਕਿਸਤਾਨੀ ਕਹਿੰਦੇ ਨੇ ਸਾਡੇ ਭਾਈਚਾਰ ਕਿਸਾਨ ਹੈ ਉਹ ਪੰਜਾਬ ਦੇ ਵਿੱਚ ਨਸ਼ਾ ਭੇਜ ਰਹੇ ਨੇ ਤੇ ਸਭ ਤੋਂ ਵੱਧ ਅਤਿਆਚਾਰ ਸਾਡੇ ਗੁਰੂ ਸਾਹਿਬਾਨ ਤੇ ਮੁਸਲਮਾਨਾਂ ਨੇ ਕੀਤਾ ਸਭ ਤੋਂ ਪਹਿਲਾਂ ਗੁਲਾਮ ਭਾਰਤ ਨੂੰ ਮੁਸਲਮਾਨਾਂ ਨੇ ਬਣਾ ਕੇ ਰੱਖਿਆ ਸਾਨੂੰ ਹਲੇ ਸਮਝ ਆਊਗੀ ਜਾਂ ਅਸੀਂ ਆਉਣ ਵਾਲੀਆਂ ਪੀੜੀਆਂ ਨਸ਼ਾ ਲਾਉਣ ਖਤਮ ਕਰਕੇ ਜਾ ਗਾਂਗੇ ਜਦੋਂ ਸਭ ਕੁਝ ਖਤਮ ਹੋ ਗਿਆ ਗਵਾ ਬੈਠੇ ਸਭ ਕੁਝ ਅਸੀਂ ਉਦੋਂ ਜਾ ਗਾਂਗੇ ਸਭ ਤੋਂ ਵੱਡੀ ਗੁਲਾਮੀ ਹੈ ਜਿਹੜਾ ਬੰਦਾ ਨਸ਼ਿਆਂ ਦੇ ਗੁਲਾਮ ਹੋ ਗਿਆ ਤੇ ਨਸ਼ਿਆਂ ਦੀ ਗੁਲਾਮੀ ਸਾਡੇ ਗੜ ਵਿੱਚ ਕੌਣ ਪਾ ਰਿਹਾ ਹੈ ਪਾਕਿਸਤਾਨ ਤੋਂ ਨਸ਼ਾ ਆ ਰਿਹਾ ਹੈ ਇਹਨੂੰ ਕੋਈ ਮੰਨੇ ਜਾਂ ਨਾ ਮੰਨੇ ਮੈਂ ਜਿਹੜੀ ਗੱਲ ਕਹਿਣੀ ਸੀ ਉਹ ਕਹਿ ਦਿੱਤੀ ਇਹ ਪਹਿਲਾ ਪਾਰਟ ਹੈ ਆਜ਼ਾਦੀ ਦਿਵਸ ਮਨਾਉਂਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ